Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਹਿਲਾਂ ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਕਿਤਾਬ ਸਾਕਾ ਨੀਲਾ ਤਾਰਾ ਵਿੱਚੋਂ। ਇਸ ਕਿਤਾਬ ਦੇ ਲੇਖਕ ਨੇ ਡਾਕਟਰ ਭਗਵਾਨ ਸਿੰਘ। ਅ, ਪਿਛਲੇ ਭਾਗ ਦੇ ਵਿੱਚ ਜੋ ਹੁਣੇ ਤੁਸੀਂ ਦੇਖਿਆ, ਚਾਰ ਜੂਨ ਦਾ ਆਪਾਂ ਬਿਰਤਾਂਤ ਅ, ਜਿਹੜਾ ਸੀ ਉਹਦੇ ਬਾਰੇ ਜ਼ਿਕਰ ਕੀਤਾ। ਚਾਰ ਜੂਨ ਦੇ ਵਿੱਚ ਜੂਨ ਚੁਰਾਸੀ ਨੂੰ, ਕਿਉਂਕਿ ਹਰਮੰਦਰ ਸਾਹਿਬ ਤੇ ਹਮਲੇ ਵੇਲੇ ਕਾਫੀ ਘਟਨਾਵਾਂ ਹੋਈਆਂ, ਤੋਪਾਂ ਦੇ ਗੋਲੇ ਵੀ ਦਾਗੇ ਗਏ ਤੇ ਕਈ ਸਿੰਘ ਸ਼ਹੀਦੀਆਂ ਪਾ ਗਏ, ਤੇ ਉਹਦਾ ਜਿਹੜਾ ਵਰਤਾਂਤ ਵੱਡਾ ਸੀ, ਜਿਸ ਕਾਰਨ ਉਸ ਵਰਤਾਂਤ ਨੂੰ ਦੋ ਹਿੱਸਿਆਂ 'ਚ ਕੀਤਾ ਗਿਆ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਕੀ ਹੋਇਆ, ਅਗਲਾ ਹਿੱਸਾ ਤੁਹਾਨੂੰ ਕੰਪਲੀਟ ਸੁਣਾਉਣੇ ਆ। ਉਸ ਤੋਂ ਬਾਅਦ ਪੰਜ ਜੂਨ ਦੀ ਗੱਲ ਕਰਾਂਗੇ। ਇਸ ਕਿਤਾਬ ਦੇ ਵਿੱਚ ਬਹੁਤ ਸਾਰੇ ਤੱਥ ਉਹ ਨੇ ਜੋ ਡਾਕਟਰ ਭਗਵਾਨ ਸਿੰਘ ਨੇ ਅੱਖੀਂ ਦੇਖੇ ਨੇ, ਕੁਝ ਗੱਲਾਂ ਉਹਨਾਂ ਨੇ ਆਪਣੇ ਨੇੜਲੇ ਸਾਥੀਆਂ ਤੋਂ ਜੋ ਉਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੋਰਚਿਆਂ ਤੇ ਡਟੇ ਹੋਏ ਸਨ।